ਸਿਆਣੇ ਕਹਿੰਦੇ ਆ ਕਿ ਸਵੇਰ ਦਾ ਭੁੱਲਿਆ ਅਗਰ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਪ੍ਰਧਾਨ ਮੰਤਰੀ ਮੋਦੀ ਵੀ ਹੁਣ ਇਹ ਗੀਤ ਗਾਉਂਦੇ ਹੋਣੇ ਆ ਕਿ ਦੋਸਤ ਦੋਸਤ ਨਾ ਰਹਾ। ਟਰੰਪ ਤੇ ਮੋਦੀ ਦੀ ਯਾਰੀ ਹੁਣ ਟੁੱਟਣੇ ਦੇ ਕਰੀਬ ਆ ਚੁੱਕੀ ਆ। ਟਰੰਪ ਨੇ ਭਾਰਤ ਤੇ ਕੋਈ ਦਇਆ ਨਹੀਂ ਕੀਤੀ ਤੇ 25% ਤੋਂ ਹੁਣ ਵਧਾ ਕੇ ਟੈਰਿਫ 50% ਕਰਤਾ। ਉਹ ਕਹਿੰਦਾ ਭਾਈ ਚੀਜ਼ਾਂ ਖਰੀਦੋ, ਆਪਾਂ ਤਾਂ ਟੈਕਸ ਲੈਣਾ ਤੁਹਾਤੋਂ ਫੁੱਲ। ਤੇ ਪ੍ਰਧਾਨ ਮੰਤਰੀ ਮੋਦੀ ਨੇ ਵੀ ਕਹਿ ਦਿੱਤਾ, ਕਹਿੰਦਾ ਕੋਈ ਨਹੀਂ ਲੈ ਲਾ ਪੁੱਤਰਾ, ਕੋਈ ਨਹੀਂ ਤੈਨੂੰ ਟੱਕਰਾਂਗੇ ਕਿਤੇ ਸੱਜਰੇ ਸ਼ਰੀਕ ਤੇਰੇ ਬਣ ਕੇ। ਤੇ ਮੋਦੀ ਵੀ ਕਹਿੰਦਾ ਦੇਖ ਮੈਂ ਤਾਂ ਆਪਣੇ ਕਿਸਾਨਾਂ ਨਾਲ, ਮੈਂ ਆਪਣੇ ਡੈਰੀ ਫਾਰਮਰਾਂ ਨਾਲ, ਆਪਣੇ ਫਿਸ਼ਿੰਗ ਮੈਨਾਂ ਨਾਲ ਖੜਾ ਵਾਂ। ਭਾਈ ਸਾਹਿਬ ਆਪਾਂ ਤੁਹਾਡੀ ਵੱਡਾ ਟੇ ਵਾਲੇ ਇੱਥੇ ਲਾਂਚ ਹੋਣ ਨਹੀਂ ਦੇਣੇ, ਜਿਹੜੀ ਸਹੀ ਗੱਲ ਸੀ। ਪਹਿਲਾਂ ਤਾਂ ਆਪਣੇ ਟਰੰਪ ਨੇ ਉਹਦੇ ਰੌਲਾ ਪਾਇਆ ਸੀ ਕਿ ਭਾਈ ਇਹ ਰੂਸ ਤੋਂ ਤੇਲ ਖਰੀਦਦੇ ਆ, ਇਹ ਏਦਾਂ ਕਰ ਰਹੇ ਆ, ਪਰ ਅਸਲੀ ਗੱਲ ਤਾਂ ਹੁਣ ਨਿਕਲ ਕੇ ਆਈ ਆ। ਤੇ ਮੈਂ ਕਹਿੰਦਾ ਵੀ ਮੋਦੀ ਦਾ ਸਾਨੂੰ ਸਾਥ ਦੇਣਾ ਚਾਹੀਦਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਾਨੂੰ ਹਨਾ ਖੁੱਲੇ ਦਿਲ ਤੋਂ ਸਵਾਗਤ ਕਰਦੇ ਆ ਕਿ ਇਸ ਵਾਰ ਫੈਸਲਾ ਲਿਆ, ਇਸ ਵਾਰ ਲੱਗਦਾ ਤੇਰੀ 56 ਇੰਚ ਦੀ ਛਾਤੀ ਹੈਗੀ ਆ। ਮੈਂ ਤਾਂ ਵੀ ਮੋਦੀ ਦੇ ਇਸ ਫੈਸਲੇ ਦੇ ਨਾਲ ਖੜਾ ਵਾਂ। ਚੱਲ ਵਧੀਆ, ਇੱਕ ਵਾਰੀ ਖੁੱਲ ਕੇ ਬਿਆਨ ਤਾਂ ਦਿੱਤਾ, ਪੁਰਾਣੇ ਪ੍ਰਧਾਨ ਮੰਤਰੀਆਂ ਵਾਂਗੂ ਬਸ ਟੁੱਟੇ ਜਿਹੇ ਬਿਆਨ ਨਹੀਂ ਦੇ ਦਿੱਤੇ, ਕੋਈ ਨਹੀਂ ਇਸ ਮੁੱਦੇ 'ਤੇ ਬਾਤ ਹੋਊਗੀ। ਠੀਕ ਆ, ਜਿਹੜੀ ਗੱਲ ਹੈਗੀ ਆ ਫੇਸ ਟੂ ਫੇਸ ਹੋਣੀ ਚਾਹੀਦੀ ਆ। ਸੋ ਤੁਸੀਂ ਇਸ ਬਿਆਨ ਦੇ ਉੱਪਰ ਤੁਹਾਡੀ ਕੀ ਰਾਏ ਆ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਵੀਡੀਓ ਸਾਡੇ ਭਾਰਤ ਦੀ ਆ, ਸ਼ੇਅਰ ਕਰਨੀ ਬਣਦੀ ਆ। ਧੰਨਵਾਦ ਜੀ।